ਪੰਡਿਤ ਡੂਬੇ ਗਿਣਤੀ ਮਾਹੀ, ਔਰ ਹੰਕਾਰ ਧਾਰ ਬੈ ਜਾਹੀ।
ਸਤਿਗੁਰੂ ਗੁਰੂ ਅਮਰਦਾਸ ਜੀ ਕਹਿਣ ਲੱਗੇ ਵੀ ਸਾਡੇ ਜਿਹੜੇ ਸਿੱਖ ਨੇ ਜਾਂ ਗੁਰੂ ਨਾਨਕ ਦੀ ਸਿੱਖੀ ਨੂੰ ਪ੍ਰਾਪਤ ਕਰਕੇ ਜਿਹੜੇ ਤਰੇ ਨੇ, ਉਹਨਾਂ ਦੀ ਕੋਈ ਗਿਣਤੀ ਕੋਈ ਨਹੀਂ। ਤੇ ਨਾਲ ਇਹ ਵੀ ਗੱਲ ਕਹੀ, ਕਹਿਣ ਲੱਗੇ ਵੀ ਤੁਹਾਡੇ ਵਰਗੇ ਪੰਡਤ ਜਿਨ੍ਹਾਂ ਨੇ ਆਪਣੇ ਆਪ ਤੇ ਹੰਕਾਰ ਕਰ ਲਿਆ, ਕਰਮ ਕਾਂਡਾਂ ਦੇ ਵਿੱਚ ਪੈ ਗਏ, ਜਪ ਤੇ ਤਪ ਦੇ ਵਿੱਚ ਪੈ ਗਏ, ਨਿਉਲੀ ਕਰਮ ਦੇ ਵਿੱਚ, ਪ੍ਰਾਣਾਯਾਮ ਦੇ ਵਿੱਚ ਪੈ ਗਏ, ਜਿਹੜੇ ਕਰਮਾਂ ਕਾਂਡਾਂ ਦੇ ਵਿੱਚ ਜੁੜ ਗਏ। ਔਰ ਜਿੰਨਾ ਵੱਡਾ ਬੰਦਾ ਕਰਮ ਕਾਂਡੀ ਹੋਏਗਾ ਨਾ, ਚੇਤੇ ਰੱਖਿਆ ਜੇ, ਓਨਾ ਵੱਡਾ ਹੀ ਹੰਕਾਰੀ ਹੋਏਗਾ। ਸਤਿਗੁਰੂ ਨੇ ਕਰਮ ਕਾਂਡ ਦੀ ਜਦੋਂ ਗੱਲ ਕੀਤੀ ਨਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਜਿਹੜੇ ਕਰਮ ਕਾਂਡ ਨੇ ਨਾ, ਕਰਮ ਧਰਮ ਪਾਖੰਡ ਜੋ ਦੀਸੈ, ਇਹ ਧਾਰਮਿਕ ਕਰਮ ਨੇ ਜਿਹੜੇ, ਮਾਲਕ ਨੇ ਇਹਨਾਂ ਨੂੰ ਪਖੰਡ ਕਿਹਾ, ਧਾਰਮਿਕ ਕਰਮ। ਹੁਣ ਤੁਸੀਂ ਕੀ ਸੋਚੋਗੇ ਕਿ ਸਾਨੂੰ ਧਾਰਮਿਕ ਕਰਮ ਨਹੀਂ ਕਰਨੇ ਚਾਹੀਦੇ? ਇਹਦੇ ਪਿੱਛੇ ਵੀ ਇੱਕ ਰੂਹਾਨੀਅਤ ਵਾਲੀ ਗੱਲ ਜਾਂ ਕਹਿ ਲਓ ਵੀ ਸੋਚ ਤੇ ਵਿਚਾਰ ਵਾਲੀ ਗੱਲ ਹੈ। ਹੁਣ ਕਈ ਵਾਰੀ ਕੀ ਹੁੰਦਾ ਵੀ ਬੰਦਾ ਧਾਰਮਿਕ ਕਰਮ ਤੇ ਕਰ ਰਿਹਾ, ਅੰਦਰੋਂ ਭਾਵਨਾ ਹੀ ਨਹੀਂ, ਅੰਦਰ ਪ੍ਰੀਤ ਨਹੀਂ। ਹੁਣ ਆਪਾਂ ਆਪਣੇ ਤੇ ਝੁਕਾ ਲਈਏ, ਨਿਤਨੇਮ ਤੇ ਕੀਤਾ, 20 ਸਾਲਾਂ ਤੋਂ ਕੀਤਾ, 50 ਸਾਲਾਂ ਤੋਂ ਕੀਤਾ, ਪਰ ਗੱਲ ਨਹੀਂ ਬਣੀ। ਬਾਣੀ ਤੇ ਪੜ੍ਹੀ, ਪਰ ਬਾਣੀ ਸਾਰੀ ਉਮਰ ਪੜ੍ਹੀ, ਗੁਰਬਾਣੀ ਨੂੰ ਪੜ੍ਹਨ ਦੇ ਨਾਲ ਜੋ ਜੀਵਨ ਦੇ ਵਿੱਚ ਤਬਦੀਲੀ ਆਉਣੀ ਚਾਹੀਦੀ ਸੀ, ਨਹੀਂ ਆਈ। ਫਿਰ ਕਹਿਣਾ ਪੈਣਾ ਨਾ ਵੀ ਮਿਹਨਤ ਤੇ ਕੀਤੀ, ਮਿਹਨਤ ਤੇ ਕੀਤੀ, ਫਲ ਨਹੀਂ ਮਿਲਿਆ। ਬੂਟਾ ਸੀ ਨਾ ਬੂਟਾ, ਸਤਿਗੁਰੂ ਨੇ ਕਿੰਨੀ ਪਿਆਰੀ ਗੱਲ ਕਹੀ, ਸਿੰਮਲ ਰੁੱਖ ਸਰਾਇਰਾ ਅਤ ਧੀਰਜ ਅਤ ਬਹੁ। ਸਿੰਮਲ ਦਾ ਰੁੱਖ ਹੈ ਜਿਹੜਾ ਵੱਡਾ ਬੜਾ, ਹੁਣ ਉਹ ਕੀ ਹੈ, ਫੁੱਲ ਫਿੱਕੇ ਫਲ ਬਕ ਬਕੇ ਕੰਮ ਨਾ ਆਵੇ ਪੱਤ। ਹੁਣ ਉਹਦੀ ਨਾ ਛਾਂ ਕੰਮ ਆਉਂਦੀ ਹੈ, ਨਾ ਫੁੱਲ ਕੰਮ ਆਉਂਦੇ, ਨਾ ਫਲ ਕੰਮ ਆਉਂਦੇ, ਉਹਦਾ ਫਾਇਦਾ ਕੀ ਹੈ? ਕਈ ਵਾਰੀ ਬੰਦਾ ਸਾਰੀ ਉਮਰ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਨਾ ਇਸੇ ਵਿਸ਼ੇ ਤੇ ਇੱਕ ਕਵਿਤ ਲਿਖਿਆ, ਕਹਿੰਦੇ ਜੈਸੇ ਬੈਲ ਤੇਲੀ ਕੋ ਜਾਣਤ ਕਈ ਕੋਸ ਚਲਿਓ। ਹੁਣ ਜਿਹੜਾ ਤੇਲੀ ਦਾ ਬੈਲ ਹੈ, ਉਹ ਅੱਗੇ ਖੋਪੇ ਲਾ ਦਿੰਦਾ ਤੇ ਹੱਕ ਦਿੰਦਾ। ਹੁਣ ਸਾਰਾ ਦਿਨ ਘੁੰਮਦਾ ਰਹਿੰਦਾ, ਘੁੰਮਦਾ ਰਹਿੰਦਾ, ਘੁੰਮਦਾ ਰਹਿੰਦਾ। ਬੈਲ ਵੀ ਸੋਚਦਾ ਹੋਣਾ ਵੀ ਬੜੀ ਦੂਰ ਪਹੁੰਚ ਗਏ ਆ। ਜਦੋਂ ਸ਼ਾਮ ਨੂੰ ਉਹਦੀਆਂ ਅੱਖਾਂ ਤੋਂ ਖੋਪੇ ਖੋਲ੍ਹਦਾ ਤੇ ਵੇਖਦਾ ਉੱਥੇ ਹੀ ਖੜੇ ਹਾਂ ਜਿੱਥੋਂ ਤੁਰੇ ਸਾਂ। ਇਹਨੂੰ ਸਮਝਿਓ ਬੜੇ ਧਿਆਨ ਨਾਲ, ਬੜੀ ਡੂੰਘੀ ਵਿਚਾਰ ਜੇ। ਜੈਸੇ ਬੈਲ ਤੇਲੀ ਕੋ ਜਾਣਤ ਕਈ ਕੋਸ ਚਲਿਓ, ਨੈਣ ਉਗਰਤ ਵਹੀ ਠੌਰ ਉਠ ਕਾਨੋ ਹੈ। ਬੰਦਾ ਸੋਚਦਾ ਮੈਂ ਅੰਮ੍ਰਿਤ ਛਕ ਲਿਆ, ਮੈਂ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ ਤੇ ਲੈ ਵੀ ਮੈਂ ਤੇ ਬ੍ਰਹਮ ਗਿਆਨੀ ਬਣ ਗਿਆ, ਮੈਂ ਤੇ ਬੜੀ ਦੂਰ ਪਹੁੰਚ ਗਿਆ ਹੋਵਾਂਗਾ। ਪਰ ਜਦੋਂ 20 ਸਾਲਾਂ ਬਾਅਦ ਵੇਖਦਾ ਜਿਹੜਾ ਕਾਮ 20 ਸਾਲ ਪਹਿਲਾਂ ਸੀ, ਅੱਜ ਵੀ ਉਵੇਂ ਹੀ ਹੈ। ਜਿਹੜਾ ਕ੍ਰੋਧ, ਜਿਹੜਾ ਹੰਕਾਰ ਪਹਿਲਾਂ ਸੀ, ਘਟਿਆ ਨਹੀਂ ਤੇ ਵਧ ਗਿਆ।
ਫਿਰ ਫਾਇਦਾ ਕੀ ਆਇਆ? ਫਾਇਦਾ ਤਾਂ ਕੋਈ ਨਹੀਂ ਨਾ ਆਇਆ, ਫਲ ਤੇ ਨਹੀਂ ਨਾ ਮਿਲਿਆ। ਫਲ ਕੀ ਸੀ? ਫਲ ਸੀ ਜੀਵਨ ਸ਼ੁਭ ਗੁਣਾਂ ਨਾਲ ਭਰ ਜਾਂਦਾ, ਫਲ ਸੀ ਜੀਵਨ ਦੇ ਵਿੱਚ ਨਿਮਰਤਾ ਆ ਜਾਂਦੀ, ਫਲ ਸੀ ਸੁਭਾਅ ਬਦਲ ਜਾਂਦਾ ਬੰਦੇ ਦਾ। ਗੁਰੂ ਸਾਹਿਬ ਨੇ ਕਿਹਾ ਨਾ, ਰਾਖ ਲੇਹੋ ਹਮ ਤੇ ਬਿਗਰੀ, ਅਸੀਂ ਵਿਗਾੜ ਲਈ ਆ। ਤੇ ਵਿਗਾੜੀ ਕਿਵੇਂ ਆ? ਕਹਿੰਦੇ ਸੀਲ ਧਰਮ ਜਪ ਭਗਤ ਨਾ ਕੀਨੀ, ਨਾ ਸਾਡਾ ਮਿੱਠਾ ਸੁਭਾਅ ਆ, ਨਾ ਕੋਈ ਧਾਰਮਿਕ ਕਰਮ ਕਰਦੇ ਆ, ਹਨਾ, ਨਾ ਅਸੀਂ ਰੱਬ ਦੀ ਭਗਤੀ ਕੀਤੀ ਆ। ਸੀਲ ਧਰਮ ਜਪ ਭਗਤ ਨਾ ਕੀਨੀ, ਅਸੀਂ ਕੀ ਕੀਤਾ? ਹਉ ਅਭਿਮਾਨ, ਮੈਂ ਆਪਣੇ ਹੰਕਾਰ ਦੇ ਵਿੱਚ ਟੇਢ ਪਗੜੀ, ਪੱਗ ਟੇਢੀ ਕਰਕੇ ਫਿਰਦਾ ਰਿਹਾ, ਮੇਰੇ ਵਰਗਾ ਬੰਦਾ ਹੀ ਕੋਈ ਨਹੀਂ, ਐ ਸੋਚਦਾ ਰਿਹਾ ਮੈਂ। ਹੁਣ ਇੱਥੇ ਗੁਰੂ ਸਾਹਿਬ ਨੇ ਬੜੀ ਪਿਆਰੀ ਗੱਲ ਕਹੀ। ਮਾਲਕ ਜੀ ਕਹਿਣ ਲੱਗੇ ਵੀ ਵੇਖੋ, ਕਰਮ ਧਰਮ ਪਾਖੰਡ ਜੋ ਦਿਸੈ। ਹੁਣ ਇਹ ਜੇ ਅੰਦਰ ਪਿਆਰ ਨਹੀਂ, ਅੰਦਰ ਪ੍ਰੀਤ ਨਹੀਂ, ਤੇ ਚੇਤੇ ਰੱਖਿਆ ਜੇ ਧਾਰਮਿਕ ਕਰਮ ਪਖੰਡ ਬਣ ਜਾਏਗਾ। ਭਾਵਨਾ ਤੋਂ ਬਿਨਾਂ ਅਖੰਡ ਪਾਠ ਸਾਹਿਬ ਰਖਾਇਆ, ਧਿਆਨ ਨਹੀਂ ਹੈਗਾ। ਮੈਂ ਪਿਛਲੀ ਵਾਰੀ ਬੇਨਤੀ ਕੀਤੀ, ਧਿਆਨ ਨਹੀਂ ਹੈਗਾ, ਧਿਆਨ ਰਿਸ਼ਤੇਦਾਰਾਂ ਦੇ ਵਿੱਚ, ਤੇ ਫਿਰ ਉਹਦਾ ਫਾਇਦਾ ਵੀ ਕੀ ਹੈ? ਫਾਇਦਾ ਤੇ ਨਾ ਲਿਆ। ਤੁਸੀਂ ਆਪ ਵੇਖਿਆ ਹੋਣਾ, 3 ਦਿਨ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਹੋਇਆ, ਚੌਥੇ ਦਿਨ ਜਿੱਦਣ ਬਰਾਤ ਗਈ ਪੈਲਸ ਦੇ ਵਿੱਚ, ਤੇ ਉਦਣ ਸਟੇਜਾਂ ਤੇ ਚੜ੍ਹ ਕੇ ਭੰਗੜੇ ਉਹੀ ਪਾਉਂਦੇ ਸੀ ਜਿਹੜੇ 3 ਦਿਨ ਜਿਨ੍ਹਾਂ ਦੇ ਘਰੇ ਅਖੰਡ ਪਾਠ ਸਾਹਿਬ ਚੱਲਿਆ। ਉਹੀ ਧੀਆਂ ਭੈਣਾਂ ਨੂੰ ਨਚਾਉਂਦੇ, ਉਹੀ ਸ਼ਰਾਬ ਪੀ ਕੇ ਸਟੇਜਾਂ ਤੇ ਚੜ੍ਹ ਕੇ ਹਨਾ ਬੜ੍ਹਕਾਂ ਮਾਰਦੇ ਹਨਾ। ਜੇ ਵੇਖਣਾ ਹੈ ਨਾ ਵੀ ਸ਼ੈਤਾਨ ਦਾ ਘਰ ਨਰਕ ਕਿੱਥੇ ਆ, ਵੇਖਣਾ ਆ ਕੀ ਹੋ ਰਿਹਾ, ਸ਼ੈਤਾਨ ਕੀ ਕੁਝ ਕਰਾਉਂਦਾ, ਤੁਸੀਂ ਪੈਲਸ ਦੇ ਵਿੱਚ ਵੇਖ ਲਿਆ ਕਰੋ ਜਦੋਂ ਸ਼ਰਾਬਾਂ ਪੀ ਕੇ ਕੁਝ ਕਰਦੇ ਆ। ਹੁਣ ਬੰਦਾ ਸੋਚੇ ਵੀ ਯਾਰ ਇਹਨਾਂ ਨੇ ਤੇ 3 ਦਿਨ ਅਖੰਡ ਪਾਠ ਸਾਹਿਬ ਕਰਾਇਆ, ਇਹਨਾਂ ਦੇ ਘਰ 'ਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰਿਹਾ, ਤੇ ਜਿਨ੍ਹਾਂ ਦੇ ਘਰੇ 3 ਦਿਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰਿਹਾ ਹੋਵੇ, ਉਹ ਤੇ ਦੇਵਤੇ ਬਣ ਜਾਣੇ ਚਾਹੀਦੇ ਸਨ। ਉਹ ਇਹੋ ਜਿਹੇ ਥੋੜਾ ਹੋਣਗੇ। ਇਹਦਾ ਮਤਲਬ ਇਹ ਆ ਵੀ ਕਰਮ ਕੀਤਾ, ਫਲ ਨਹੀਂ, ਫਾਇਦਾ ਨਹੀਂ ਲਿਆ। ਕੇਵਲ ਤੇ ਕੇਵਲ ਉਹ ਕੀ ਰਹਿ ਗਿਆ? ਉਹ ਪਖੰਡ ਬਣ ਗਿਆ ਸਾਡਾ। ਕੇਵਲ ਤੇ ਕੇਵਲ ਅਸੀਂ ਲੋਕ ਵਿਖਾਵਾ ਕੀਤਾ, ਉਹਦਾ ਫਾਇਦਾ ਨਹੀਂ ਲੈ ਸਕੇ। ਇਸੇ ਲਈ ਗੁਰੂ ਸਾਹਿਬ ਨੇ ਕਿਹਾ, ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਾ ਗਾਤੀ ਲੂਟੈ। ਕੀ ਕਰੋ ਫਿਰ? ਨਿਰਬਾਨ ਕੀਰਤਨ ਗਾਵੋ ਕਰਤੇ ਕਾ, ਰੱਬ ਦੀ ਕੀਰਤੀ ਗਾਓ। ਨਿਮਖ ਸਿਮਰਤ ਜਿਤ ਛੁਟੈ, ਪਿਆਰ ਦੇ ਨਾਲ ਇੱਕ ਨਿਮਖ ਮਾਤਰ ਵੀ ਗਾ ਲੈ। ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ, ਗੁਰੂ ਨੇ ਬਚਾ ਲਿਆ। ਹੁਣ ਇੱਥੇ ਨਾ ਸਤਿਗੁਰੂ ਜੀ ਸਮਝਾ ਰਹੇ, ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮਾਲਕ ਜੀ ਕਹਿਣ ਲੱਗੇ, ਤੁਹਾਡੇ ਜਿਹੜੇ ਪੰਡਤ ਸਨ ਉਹ ਕਰਮਕਾਂਡੀ ਸਨ, ਉਹ ਕਰਮਾਂ ਦੇ ਵਿੱਚ, ਕਰਮਕਾਂਡ ਦੇ ਵਿੱਚ ਜਿਹੜੇ ਉਹ ਗਲਤਾਨ ਹੋਏ ਪਏ। ਕਹਿਣ ਲੱਗੇ ਉਹ ਜਿੰਨੇ ਪੰਡਤ ਤੁਹਾਡੇ ਡੁੱਬੇ ਉਹਨਾਂ ਦੀ ਵੀ ਕੋਈ ਗਿਣਤੀ ਨਹੀਂ, ਕਿਉਂਕਿ ਉਹ ਆਪਣੇ ਹੰਕਾਰ ਦੇ ਵਿੱਚ ਹੀ ਆਪਣਾ ਜੀਵਨ ਜਿਹੜਾ ਉਹ ਗਵਾ ਬੈਠੇ, ਕਿਉਂਕਿ ਆਪਣੀ ਵਿੱਦਿਆ ਦਾ ਹੰਕਾਰ ਸੀ, ਆਪਣੇ ਗ੍ਰੰਥਾਂ ਦੀ ਪੜ੍ਹਾਈ ਦਾ ਉਹਨਾਂ ਨੂੰ ਹੰਕਾਰ ਰਿਹਾ ਹੈ।
ਨਿਰਹੰਕਾਰ ਪਰਮ ਪਦ ਪਾਵੈ, ਸਤਿ ਨਾਮ ਜਪ ਦੋਸ਼ ਨਸਾਵੈ।
ਜਿਹੜਾ ਨਿਰਹੰਕਾਰ ਰਹਿੰਦਾ ਨਾ, ਬੜੇ ਪਿਆਰੇ ਗੱਲ ਕਹੀ, ਕਹਿਣ ਲੱਗੇ ਵੀ ਉਹ ਆਪਣੇ ਆਪਣੇ ਹੰਕਾਰ ਨੂੰ ਖਤਮ ਕਰ ਲੈਂਦਾ ਆ ਤੇ ਪਰਮ ਪਦਵੀ ਦੀ ਪ੍ਰਾਪਤੀ ਕਰ ਲੈਂਦਾ, ਜਿਹੜਾ ਨਿਰਹੰਕਾਰੀ ਆ, ਜਿਹਦੇ ਅੰਦਰ ਹੰਕਾਰ ਨਹੀਂ। ਕਹਿੰਦੇ ਸਤਨਾਮ ਕਰ ਦੋਸ਼ ਨਸਾਵੈ, ਆਪਣੇ ਜੀਵਨ ਦੇ ਵਿੱਚੋਂ ਸਤਨਾਮ ਸ਼੍ਰੀ ਵਾਹਿਗੁਰੂ ਦਾ ਸਿਮਰਨ ਕਰਕੇ, ਸੱਚੇ ਨਾਮ ਦੇ ਨਾਲ ਜੁੜ ਕੇ, ਬਾਣੀ ਦੇ ਨਾਲ ਜੁੜ ਕੇ, ਸਤਿਗੁਰੂ ਗੁਰੂ ਅਮਰਦਾਸ ਜੀ ਕਹਿਣ ਲੱਗੇ ਸਾਰੇ ਦੇ ਸਾਰੇ ਪਾਪ ਜਿਹੜੇ ਉਹ ਬਖਸ਼ਾ ਲੈਂਦਾ ਹੈ।
ਜਾਂ ਤੇ ਜਥਾ ਜੋਗ ਗੁਰਬਾਨੀ, ਮੈਂ ਪਾਵੋਂ ਕਛ ਹੋਏ ਨਿਰਮਾਨੀ।
ਔਰ ਜਦੋਂ ਇਹਨੇ ਸੁਣੀ ਨਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਬਚਨ, ਇਹ ਬੇਣੀ ਪੰਡਤ ਨੇ ਮਨ ਦੇ ਵਿੱਚ ਵਿਚਾਰਦਾ, ਕਹਿੰਦਾ ਵੀ ਗੁਰੂ ਅਮਰਦਾਸ ਜੀ ਨੇ ਗੱਲ ਤੇ ਠੀਕ ਠੀਕ ਕਹੀ ਹੈ ਵੀ ਮੈਂ ਵਾਕਿਆ ਹੀ ਮੇਰੇ ਕੋਲ ਅੰਦਰ ਹੈ ਨਹੀਂ। ਦੇਖੋ, ਸਾਨੂੰ ਹੋ ਸਕਦਾ ਕਿਸੇ ਬਾਰੇ ਓਨਾ ਨਾ ਪਤਾ ਹੋਵੇ ਜਿੰਨਾ ਮੈਨੂੰ ਮੇਰੇ ਬਾਰੇ ਪਤਾ ਹੈ। ਲੋਕ ਨਹੀਂ ਜਾਣਦੇ ਮੇਰੇ ਬਾਰੇ ਮੈਂ ਕੀ ਹਾਂ, ਮੈਂ ਤੇ ਜਾਣਦਾ ਮੈਂ ਕੀ ਹਾਂ। ਹਰੇਕ ਬੰਦੇ ਨੂੰ ਆਪਣਾ ਆਪਣਾ ਪਤਾ ਹੈ। ਹਾਂ, ਇਹ ਵੀ ਗੱਲ ਪੱਕੀ ਹੈ, ਸੱਚੀ ਹੈ, ਅਸੀਂ ਲੋਕਾਂ ਤੋਂ ਆਪਣੇ ਆਪ ਨੂੰ ਛੁਪਾਉਣੇ ਆ ਔਰ ਸਾਰੀ ਉਮਰ ਕੋਸ਼ਿਸ਼ ਕਰਦੇ ਆ ਵੀ ਅਸੀਂ ਛੁਪੇ ਰਹੀਏ, ਸਾਡੇ ਗੁਨਾਹਾਂ ਤੇ ਪਰਦਾ ਪਿਆ ਰਵੇ, ਸਾਡੀ ਸੋਚ ਤੇ ਪਰਦਾ ਪਿਆ ਰਵੇ, ਪਰ ਲੋਕਾਂ ਤੋਂ ਤੇ ਲੁਕੋ ਲੈਂਦੇ ਆ, ਮੈਂ ਆਪਣੇ ਆਪ ਤੋਂ ਨਹੀਂ ਲੁਕੋ ਸਕਦਾ। ਮੈਨੂੰ ਪਤਾ ਆ ਮੈਂ ਕੀ ਆ, ਮੈਨੂੰ ਪਤਾ ਮੈਂ ਕੀ ਆ। ਹੁਣ ਇੱਥੇ ਇਹ ਜਿਹੜਾ ਪੰਡਤ ਆ ਬੇਣੀ, ਇਹ ਕਹਿੰਦਾ ਵੀ ਗੱਲ ਤੇ ਗੁਰੂ ਅਮਰਦਾਸ ਜੀ ਸਹੀ ਕਹਿੰਦੇ ਵੀ ਵਿੱਦਿਆ ਮੇਰੇ ਕੋਲ ਬੜੀ ਹੈ, ਗਿਆਨ ਮੇਰੇ ਕੋਲ ਬੜਾ ਹੈ, ਗੱਲਾਂ ਮੇਰੇ ਕੋਲ ਬੜੀਆਂ ਨੇ, ਚਰਚਾ ਮੈਂ ਬੜੀ ਕਰਨੀ ਜਾਣਦਾ, ਪਰ ਸ਼ਾਂਤੀ ਕਿੱਥੇ ਆ? ਹੰਕਾਰ ਹੀ ਬੜਾ ਮੇਰੇ 'ਚ, ਮੈਂ ਬੜਾ ਵੱਡਾ ਪੰਡਤ ਆ। ਹੁਣ ਪਤਾ ਲੱਗ ਗਿਆ ਵੀ ਮੈਂ ਲੋਕਾਂ ਨਾਲ ਗੱਲਾਂ ਕਰਦਾ, ਮੇਰਾ ਹੰਕਾਰ ਮੇਰੀ ਜ਼ੁਬਾਨ ਤੇ ਬੋਲਦਾ, ਸਿਰ ਚੜ੍ਹ ਕੇ ਬੋਲਦਾ। ਕਹਿੰਦਾ ਵੀ ਗੁਰੂ ਅਮਰਦਾਸ ਜੀ ਬਿਲਕੁਲ ਸਹੀ ਕਹਿ ਰਹੇ ਆ। ਕਹਿਣ ਲੱਗੇ ਠੀਕ ਹੈ, ਜੇ ਗੁਰੂ ਸਾਹਿਬ ਦੀ ਬਾਣੀ, ਗੁਰੂ ਸਾਹਿਬ ਦੇ ਬਚਨ ਸੁਣਾਂ ਤੇ ਇਹਨਾਂ ਬਚਨਾਂ ਦੇ ਨਾਲ ਮੇਰੇ ਜੀਵਨ ਦੇ ਵਿੱਚ ਨਿਮਰਤਾ ਆਏਗੀ, ਮੈਨੂੰ ਰੂਹਾਨੀਅਤ ਮਿਲੇਗੀ, ਕਿਉਂਕਿ ਗੁਰੂ ਅਮਰਦਾਸ ਜੀ ਦੇ ਬਚਨ ਨੇ ਨਾ ਜਿਹੜੇ ਅੰਦਰ ਠੰਡਕ ਭਰਦੇ ਆ। ਕਿੱਡੀ ਪਿਆਰੀ ਸਤਿਗੁਰੂ ਨੇ ਬਾਣੀ ਦੇ ਵਿੱਚ ਇਹ ਜ਼ਿਕਰ ਕੀਤਾ, ਗੱਲ ਕਹੀ। ਮਾਲਕ ਜੀ ਕਹਿਣ ਲੱਗੇ ਜਿਹੜੀ ਬਾਣੀ ਆ ਨਾ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਅੰਮ੍ਰਿਤ ਵਰਗੀ ਬਾਣੀ ਆ। ਗੁਰੂ ਦੇ ਬਚਨ ਨੇ ਜਿਹੜੇ ਅੰਮ੍ਰਿਤ ਵਰਗੇ ਆ। ਅੱਗੇ ਕਿਹਾ, ਕਹਿੰਦੇ ਸੁਣ ਸੁਣ ਹੋਵੈ ਪਰਮਗਤ ਮੇਰੀ। ਜਦੋਂ ਧਿਆਨ ਨਾਲ ਸੁਣਾਂਗੇ ਨਾ ਗੁਰੂ ਦੇ ਬਚਨ, ਗੁਰੂ ਦੇ ਬਚਨ ਸਾਨੂੰ ਸੱਚਾਈ ਦੱਸਣਗੇ, ਮੈਨੂੰ ਮੇਰੇ ਬਾਰੇ ਦੱਸਣਗੇ ਵੀ ਮੈਂ ਕੀ ਆ। ਮਨ ਰੇ ਕੌਣ ਕੁਮਤ ਤੈ ਲੀਨੀ, ਗੁਰੂ ਦੱਸੇਗਾ। ਕਹਿੰਦੇ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਨਾਲ ਕਿਹਾ ਜਲਨ ਬੁੱਝੀ। ਗੁਰੂ ਦੇ ਬਚਨ ਸੁਣ ਕੇ ਅੰਦਰ ਅੱਗ ਦੇ ਭਾਂਬੜ, ਹੰਕਾਰ ਦੇ ਭਾਂਬੜ ਮਚ ਰਹੇ ਸਨ, ਵਿਕਾਰਾਂ ਦੇ ਭਾਂਬੜ ਮਚ ਰਹੇ ਸਨ, ਦਿਨੇ ਰਾਤ ਤੜਫ ਰਹੇ ਸਨ। ਬਾਹਰੋਂ ਦਿਸਦੇ ਸਾਂ ਬੜੇ ਸ਼ਾਂਤ ਆ, ਬਾਹਰੋਂ ਦਿਸਦੇ ਸਾਂ ਬੜੇ ਸੁਖੀ ਆ, ਪਰ ਮੇਰੇ ਅੰਦਰ ਵੜ ਕੇ ਕਿਹਨੇ ਵੇਖਿਆ ਵੀ ਪਤਾ ਆ ਵੀ ਮੈਂ ਕੀ ਆ, ਅੰਦਰ ਤੇ ਭਾਂਬੜ ਮਚੇ ਪਏ ਨੇ। ਕਹਿੰਦੇ ਜਦੋਂ ਗੁਰੂ ਦੀ ਬਾਣੀ, ਗੁਰੂ ਦੇ ਬਚਨ ਸੁਣੇ, ਜਲਨ ਬੁਝੀ, ਗੁਰੂ ਨੇ ਅੰਦਰ ਸ਼ਾਂਤੀ ਦੇ ਦਿੱਤੀ, ਗੁਰੂ ਨੇ ਅੰਦਰ ਠਹਿਰਾ ਦੇ ਦਿੱਤਾ।
ਗੁਰੂ ਨੇ ਅੰਦਰ ਦੀ ਇਕਾਗਰਤਾ, ਅੰਦਰ ਦੀ ਰੂਹਾਨੀਅਤ। ਇਸ ਕਰਕੇ ਦਾਸ ਵਾਰ-ਵਾਰ ਇਹ ਬੇਨਤੀ ਕਰਦਾ, ਗੁਰੂ ਦੀ ਬਾਣੀ ਨਾਲ ਜੁੜੋ। ਵਾਕਿਆ ਹੀ ਜਦੋਂ ਧਿਆਨ ਲਾ ਕੇ ਬਚਨਾਂ ਨੂੰ ਪੜ੍ਹਾਂਗੇ ਨਾ, ਜਦੋਂ ਜੀ ਲਾ ਕੇ, ਜਦੋਂ ਪ੍ਰੇਮ ਦੇ ਨਾਲ ਬਾਣੀ ਪੜ੍ਹਾਂਗੇ, ਅੰਦਰ ਇਕਾਗਰਤਾ ਬਣੇਗੀ। ਬਸ ਜਿੱਦਣ ਇਕਾਗਰਤਾ ਬਣ ਗਈ ਨਾ, ਸਮਝ ਲਿਆ ਜੇ ਉਦਣ ਖੇਡ ਵੀ ਬਣ ਜਾਣੀ। ਇਹ ਕਿਸੇ ਕਿਸੇ ਦੇ ਬਣਦੀ ਜੇ। ਜਿੱਦਣ ਅੰਦਰ ਰਸ ਆਉਣਾ ਸ਼ੁਰੂ ਹੋ ਗਿਆ ਨਾ, ਰਸ, ਜਲਨ ਬੁਝੀ, ਇਹ ਰਸ ਗੁਰੂ ਦੀ ਬਾਣੀ ਨਾਲ ਹੀ ਆਉਣਾ ਜੇ, ਚੇਤੇ ਰੱਖਿਆ ਜੇ, ਉਸ ਤਰ੍ਹਾਂ ਨਹੀਂ ਆਉਣਾ। ਅੰਦਰ ਜਿਹੜਾ ਜਦੋਂ ਅੱਗ ਮੱਚਦੀ ਹੁੰਦੀ ਨਾ, ਉੱਤੇ ਪਾਣੀ ਪਾਈਏ, ਆ ਵਿਕਾਰ ਸਾਨੂੰ ਸਤਾ ਰਹੇ ਨੇ, ਭਾਂਬੜ ਮੱਚ ਰਹੇ ਨੇ, ਇਹਦੇ ਤੇ ਪਾਣੀ ਬਣ ਕੇ ਗੁਰੂ ਦੀ ਬਾਣੀ, ਤਾਂ ਕਿਹਾ ਅੰਮ੍ਰਿਤ ਬਾਣੀ, ਅੰਮ੍ਰਿਤ ਵਰਗੀ ਪਾਣੀ ਬਣ ਕੇ, ਜਲ ਬਣ ਕੇ, ਜਲ ਬਣ ਕੇ ਗੁਰੂ ਦੀ ਬਾਣੀ ਜਿਹੜੀ ਹੈ ਨਾ, ਬਾਣੀ ਜਿਹੜੀ ਹੈ ਇਹ ਵਰਖੇਗੀ। ਸਤਿਗੁਰੂ ਨੇ ਕਿਹਾ, ਕਹਿੰਦੇ ਜਲਨ ਬੁਝੀ ਸ਼ੀਤਲ ਹੋਏ ਮਨੁਆ, ਅੰਦਰ ਠੰਡਾ ਹੋ ਜਾਏਗਾ, ਸਤਿਗੁਰ ਕਾ ਦਰਸ਼ਨ ਪਾਏ ਜੀ, ਜਦੋਂ ਗੁਰੂ ਦੇ ਦਰਸ਼ਨ ਕਰ ਲਏ। ਇੱਥੇ ਬੜੇ ਪਿਆਰੇ ਬਚਨ ਕਹੇ, ਕਹਿੰਦੇ ਮੇਰੇ ਅੰਦਰ ਦੇ ਭਾਂਬੜ ਬੁਝ ਸਕਦੇ ਆ, ਅੰਦਰ ਮੈਨੂੰ ਪਤਾ ਮੈਂ ਕੀ ਆ। ਕਹਿੰਦੇ ਇਹ ਇਕਾਗਰਤਾ ਬਣ ਸਕਦੀ ਹੈ ਜੇ ਗੁਰੂ ਦੇ ਬਚਨਾਂ ਦੇ ਉੱਪਰ ਮੈਂ ਪਹਿਰਾ ਦਿਆਂ ਜਾਂ ਗੁਰੂ ਦੇ ਬਚਨਾਂ ਨੂੰ ਧਿਆਨ ਨਾਲ ਸੁਣਾਂ, ਕਿਉਂਕਿ ਗੁਰੂ ਅਮਰਦਾਸ ਜੀ ਬਿਲਕੁਲ ਠੀਕ ਕਹਿ ਰਹੇ ਨੇ। ਜੋ ਮੈਂ ਹਾਂ, ਗੁਰੂ ਅਮਰਦਾਸ ਜੀ ਨੇ ਦੱਸਿਆ ਵੀ ਮੈਂ ਹੰਕਾਰ ਕਰਦਾ ਹਾਂ।
ਗੁਰ ਦਰਸ਼ਨ ਤੇ ਮਾਰਗ ਸੂਝਾ, ਭਇਓ ਦੀਨ ਉਪਦੇਸ਼ੈ ਬੂਝਾ।
ਕਹਿੰਦੇ ਗੁਰੂ ਦੇ ਦਰਸ਼ਨ ਕਰਕੇ ਤੇ ਮੈਨੂੰ ਸੱਚ ਪਤਾ ਲੱਗਿਆ, ਆਹ ਗੱਲ ਤੇ ਕਿਸੇ ਨੇ ਦੱਸੀ ਨਹੀਂ ਮੈਨੂੰ ਵੀ ਮੈਂ ਹੰਕਾਰੀ ਹਾਂ। ਹੁਣ ਜਦੋਂ ਵੇਖੋ ਖੁਸ਼ਾਮਦੀਦ ਕਰਨ ਵਾਲੇ ਤੇ ਤੁਹਾਨੂੰ ਬੜੇ ਮਿਲ ਜਾਣਗੇ। ਇਹ ਗੁਰੂ ਨਾਨਕ ਦੇ ਘਰ ਦੇ ਵਿੱਚ, ਗੁਰੂ ਨਾਨਕ ਦੇ ਘਰ ਦੇ ਵਿੱਚ ਇਹ ਖਾਸੀਅਤ ਹੈ ਕਿ ਗੁਰੂ ਨਾਨਕ ਦਾ ਘਰ ਆ ਨਾ ਜਿਹੜਾ, ਇਹ ਬੇਪਰਵਾਹੀ ਬਖਸ਼ਦਾ। ਸਤਿਗੁਰੂ ਨੇ ਬਚਨ ਕਹੇ ਬਾਣੀ ਦੇ ਵਿੱਚ, ਕਹਿੰਦੇ ਸੰਤਨ ਅਵਰ ਨਾ ਕਾਹੂ ਜਾਨੀ, ਬੇਪਰਵਾਹ ਸਦਾ ਰੰਗ ਹਰ ਕੈ। ਰੱਬ ਦੇ ਪਿਆਰੇ ਨੇ ਨਾ ਜਿਹੜੇ, ਨਾਮ ਜਪਣ ਵਾਲੀਆਂ ਰੂਹਾਂ ਬੇਪਰਵਾਹ ਨੇ। ਬਾਬਰ ਨੂੰ ਉਹਦੇ ਮੂੰਹ ਤੇ ਖੜ ਕੇ ਜਾਬਰ ਕਹਿੰਦੀਆਂ, ਖੁਸ਼ਾਮਦੀਦ ਨਹੀਂ ਕਰਦੀਆਂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕਿਹੜੇ ਹੀਰੇ ਮੋਤੀ ਲੈਣੇ ਆ, ਜਾਂ ਗੁਰੂ ਨਾਨਕ ਸਾਹਿਬ ਨੇ ਕਿਹੜੀ ਬਾਬਰ ਦੀ ਨੌਕਰੀ ਕਰਨੀ ਆ, ਇਹ ਵੀ ਸਮਝਿਓ। ਗੁਰੂ ਨਾਨਕ ਸਾਹਿਬ ਨੇ ਕਿਹੜਾ ਪੀਰ ਵਲੀ ਕੰਧਾਰੀ ਦੇ ਕੋਲੋਂ ਝੋਲੀ ਅੱਡ ਕੇ ਵੀ ਬੱਚੇ ਦੀ ਦਾਤ ਮੰਗਣੀ ਆ, ਜਾਂ ਗੁਰੂ ਨਾਨਕ ਸਾਹਿਬ ਨੂੰ ਕਿਸੇ ਦੀ ਮੁਥਾਜਗੀ ਹੋਏਗੀ। ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਸੱਚ ਕਿਹਾ, ਔਰ ਸੱਚ ਬੰਦਾ ਉਦੋਂ ਉਦੋਂ ਹੀ ਬੋਲ ਸਕਦਾ, ਚੇਤੇ ਰੱਖਿਆ ਜੇ, ਜਦੋਂ ਕਿਸੇ ਦਾ ਮੁਹਤਾਜ ਨਾ ਹੋਵੇ। ਇਹ ਬੜੀਆਂ ਕੀਮਤੀ ਬੇਨਤੀਆਂ ਜੇ। ਤੁਸੀਂ ਕਿਸੇ ਦੇ ਮੁਹਤਾਜ ਜੇ, ਤੁਸੀਂ ਆਪਣੇ ਬੌਸ ਤੁਹਾਡਾ ਗਲਤ ਵੀ ਹੋਏਗਾ ਨਾ, ਤੁਹਾਡਾ ਬੌਸ, ਤੁਹਾਡਾ ਮਾਲਕ ਗਲਤ ਵੀ ਹੋਏਗਾ, ਤੁਹਾਨੂੰ ਪਤਾ ਹੈ ਤੁਹਾਡੀ ਨੌਕਰੀ ਉਹਦੇ ਹੱਥ ਦੇ ਵਿੱਚ ਹੈ, ਉਹ ਗਲਤ ਵੀ ਹੋਏਗਾ, ਤੁਸੀਂ ਉਹਨੂੰ ਗਲਤ ਨਹੀਂ ਕਹਿ ਪਾਓਗੇ। ਕਿਉਂ ਨਹੀਂ ਕਹਿ ਪਾਓਗੇ? ਕਿਉਂਕਿ ਤੁਹਾਨੂੰ ਪਤਾ ਹੈ ਵੀ ਅਸੀਂ ਉਹਦੇ ਮੁਹਤਾਜ ਹਾਂ।
ਇਹ ਸੱਚਾਈ ਹੈ। ਤੁਹਾਨੂੰ ਪਤਾ ਹੈ ਵੀ ਅਸੀਂ ਉਹਦੇ ਮੁਹਤਾਜ ਹਾਂ। ਜੇ ਅਸੀਂ ਉਹਨੂੰ ਟੋਕਿਆ, ਹੋ ਸਕਦਾ ਗੁੱਸੇ ਦੇ ਵਿੱਚ ਆ ਕੇ ਕਹੇ ਵੀ ਤੇਰੀ ਨੌਕਰੀ ਜਾ ਵੀ। ਤੇ ਇਹਦਾ ਮਤਲਬ ਇਹ ਹੈ ਵੀ ਅਸੀਂ ਮੁਹਤਾਜ ਹਾਂ ਨਾ। ਰੱਬ ਦੇ ਪਿਆਰੇ ਕਿਸੇ ਦੇ ਮੁਹਤਾਜ ਨਹੀਂ, ਉਹ ਕਿਸੇ ਤੋਂ ਲੈ ਕੇ ਨਹੀਂ ਖਾਂਦੇ। ਉਹ ਕਹਿੰਦੇ ਰੱਬ ਆ ਸਾਨੂੰ ਦੇਣ ਵਾਲਾ, ਅਸੀਂ ਪਰਮਾਤਮਾ ਦੇ ਤੋਂ ਬਿਨਾਂ ਹੋਰ ਕਿਸੇ ਦੀ ਮੁਹਤਾਜਗੀ ਨਹੀਂ ਕਰਦੇ। ਤਾਂ ਤੇ ਕਿਹਾ ਨਾ, ਜਾ ਤੂੰ ਮੇਰੇ ਬਲ ਹੈ ਤਾਂ ਕਿਆ ਮਸ਼ੱਦਾ ਦਾ ਮਤਲਬ ਮੁਹਤਾਜਗੀ ਨਹੀਂ ਹੈਗੀ ਮੈਨੂੰ। ਇੱਥੇ ਵੀ ਸੁਣਿਓ, ਸਤਿਗੁਰੂ ਗੁਰੂ ਅਮਰਦਾਸ ਜੀ ਨੇ ਸੱਚ ਕਿਹਾ ਤੇ ਸੱਚੇ ਬਚਨ ਸਨ ਜਿਹੜੇ ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ। ਜਦੋਂ ਇੱਕ ਬੋਲ ਬੋਲਿਆ, ਬਚਨ ਕਿਹਾ, ਸ਼ਬਦ ਕਿਹਾ, ਤੀਰ ਮਾਰਿਆ, ਫਿਰ ਹੋਇਆ ਕੀ? ਲਾਗਤ ਹੀ ਭੋਇ ਗਿਰ ਪਰਿਆ। ਇਹੋ ਜਿਹਾ ਬੋਲ ਮਾਰਿਆ, ਇਹੋ ਜਿਹਾ ਬਾਣ ਮਾਰਿਆ, ਇਹੋ ਜਿਹਾ ਤੀਰ ਮਾਰਿਆ, ਥੱਲੇ ਸੁੱਟ ਦਿੱਤਾ। ਲਾਗਤ ਹੀ ਭੋਇ ਗਿਰ ਪਰਿਆ, ਪਰਾ ਕਲੇਜੇ ਛੇਕ। ਆ ਸੁਣਿਓ, ਕਹਿੰਦੇ ਸਤਿਗੁਰੂ ਦੇ ਦਰਸ਼ਨ ਕੀਤੇ, ਸਤਿਗੁਰੂ ਨੇ ਸੱਚ ਦੱਸ ਦਿੱਤਾ। ਲੋਕ ਮੈਨੂੰ ਮਿਲਦੇ ਸਨ, ਮੇਰੀ ਖੁਸ਼ਾਮਦੀਦ ਕਰਦੇ ਸਨ, ਮੈਨੂੰ ਕਹਿੰਦੇ ਸਨ ਬੜਾ ਵੱਡਾ ਪੰਡਤ ਹੈ। ਮੇਰਾ ਹੰਕਾਰ ਹੋਰ ਉੱਚਾ ਹੋ ਜਾਂਦਾ ਸੀ, ਮੈਂ ਹੋਰ ਉੱਚਾ ਹੋ ਜਾਂਦਾ ਸਾਂ। ਪਰ ਸਤਿਗੁਰ ਦਰਸ਼ਨ ਤੇ ਗੁਰ ਦਰਸ਼ਨ ਤੇ ਮਾਰਗ ਸੂਝਾ। ਗੁਰੂ ਨੇ ਮੈਨੂੰ ਸਹੀ ਰਸਤਾ ਦੱਸਿਆ ਹੈ। ਤੇ ਨਾਲ ਕਿਹਾ, ਕਹਿਣ ਲੱਗੇ ਇਸ ਕਰਕੇ ਜਦੋਂ ਮੈਨੂੰ ਮਾਰਗ ਦਾ ਪਤਾ ਲੱਗਿਆ, ਭਇਓ ਦੇਨ, ਕਹਿਣ ਲੱਗੇ ਉਪਦੇਸ਼ੈ ਬੂਝਾ। ਤੇ ਜਦੋਂ ਜਦੋਂ ਗੁਰੂ ਲੱਗਿਆ ਨਾ ਵੀ ਮੈਨੂੰ ਹੁਣ ਲੱਗਦਾ ਵੀ ਦਰਸ਼ਨ ਹੋ ਗਏ ਨੇ ਤੇ ਮੈਨੂੰ ਰਸਤਾ ਸੁਝਣ ਲੱਗ ਗਿਆ, ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਕਰਨ ਲੱਗਾ ਹੈ।
ਮੈਂ ਵਿਦਿਆ ਬਹੁ ਪੜੀ ਵਿਚਾਰੇ, ਤਿਉ ਤਿਉ ਮਮ ਉਰ ਵਧਿਓ ਹੰਕਾਰੇ।
ਹੁਣ ਨਾਲੋਂ ਨਾਲ ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਕੋਲ ਬੈਠਾ ਸੋਚਦਾ ਵੀ ਪਿਆ ਤੇ ਵਿਚਾਰਾਂ ਵੀ ਕਰਦਾ ਪਿਆ, ਬੇਨਤੀਆਂ ਕਰਦਾ ਪਿਆ। ਕਹਿੰਦਾ ਵੀ ਮੈਂ ਵਿਦਿਆ ਬੜੀ ਪੜ੍ਹੀ ਆ, ਗ੍ਰੰਥ ਬੜੇ ਪੜ੍ਹੇ ਆ। ਕਹਿਣ ਲੱਗੇ ਜਿਵੇਂ ਜਿਵੇਂ ਉਹਨਾਂ ਗ੍ਰੰਥਾਂ ਨੂੰ ਵਿਚਾਰਦਾ ਰਿਹਾ, ਪੜ੍ਹਦਾ ਰਿਹਾ, ਉਵੇਂ ਉਵੇਂ ਮੇਰੇ ਅੰਦਰ ਹੰਕਾਰ ਜਿਹੜਾ ਆ ਉਹ ਮੇਰੇ ਸਿਰ ਤੇ ਜਿਹੜਾ ਉਹ ਚੜ੍ਹ ਕੇ ਬੋਲਦਾ ਰਿਹਾ ਹੈ।
ਜਾਂ ਤੇ ਹਰ ਕੀ ਭਗਤ ਨ ਹੋਈ, ਕਰਤ ਰਹਿਓ ਖਟ ਕਰਮ ਜੇ ਸੋਈ।
ਕਹਿਣ ਲੱਗੇ ਵੀ ਮੈਂ 6 ਤਰ੍ਹਾਂ ਦੇ ਜਿਹੜੇ ਬ੍ਰਾਹਮਣਾਂ ਦੇ ਕਰਮ ਨੇ, ਵਿੱਦਿਆ ਪੜ੍ਹਨੀ, ਵਿੱਦਿਆ ਪੜ੍ਹਾਉਣੀ, ਦਾਨ ਲੈਣਾ, ਦਾਨ ਦੇਣਾ, ਯੱਗ ਕਰਨੇ, ਯੱਗ ਕਰਾਉਣੇ, ਇਹ ਕਰਦਾ ਰਿਹਾ। ਪੰਡਤ ਕਹਿੰਦਾ ਬੇਣੀ, ਕਹਿੰਦਾ ਵੀ ਇਹ ਕਰਦਾ ਰਿਹਾ। ਕਹਿਣ ਲੱਗੇ ਪਰ ਮੇਰੇ ਕੋਲੋਂ ਸੱਚੀ ਰੱਬ ਦੀ ਭਗਤੀ ਨਹੀਂ ਹੋਈ, ਮੈਂ ਕਰਮ ਕਾਂਡਾਂ 'ਚ ਹੀ ਫਸਿਆ ਰਿਹਾ, ਵਹਿਮ ਤੇ ਭਰਮ ਦੇ ਵਿੱਚ। ਗੁਰੂ ਅਮਰਦਾਸ ਜੀ ਨੇ ਕਿਹਾ ਸੀ ਨਾ, ਸਤਿਗੁਰੂ ਜੀ ਕਹਿਣ ਲੱਗੇ ਪੰਡਤ ਜੀ ਤੁਸੀਂ ਤੇ ਹੱਥ 'ਚ ਮਸ਼ਾਲ ਫੜੀ ਆ, ਤੁਸੀਂ ਤੇ ਲੋਕਾਂ ਨੂੰ ਸਮਝਾਉਣਾ, ਤੁਸੀਂ ਤੇ ਹੱਥ 'ਚ ਦੀਵਾ ਫੜਿਆ, ਪਰ ਤੁਸੀਂ ਆਪ ਹੀ ਜਿਹੜਾ ਉਹ ਖੂਹ ਦੇ ਵਿੱਚ ਡਿੱਗਦੇ ਪਏ ਜੇ, ਤੁਸੀਂ ਆਪ ਟੋਏ ਦੇ ਵਿੱਚ ਡਿੱਗਦੇ ਪਏ ਜੇ। ਜੇ ਤੁਸੀਂ ਆਪ ਹੀ ਡੁੱਬ ਜਾਓਗੇ, ਪੰਡੀਆ ਕਵਣ ਕੁਮਤ ਤੁਮ ਲਾਗੇ। ਗੁਰੂ ਸਾਹਿਬ ਨੇ ਕਹਿਣਾ ਪੰਡੀਆ ਕਿਹੜੇ ਭੈੜੇ ਰਾਹ ਤੇ ਤੁਰ ਪਿਆ, ਕੁਮੱਤ, ਕਿਹੜੀ ਭੈੜੀ ਮੱਤ ਲੈ ਲਈ? ਬੂਢੋ ਗਏ ਪਰਿਵਾਰ ਸਕਲ ਸਿਉ ਰਾਮ ਨਾ ਜਪੋ। ਅਭਾਗੇ ਵਹਿਮਾਂ ਭਰਮਾਂ 'ਚ ਪੈ ਗਿਆ, ਰੱਬ ਦਾ ਨਾਮ ਤੇ ਜਪਦਾ ਨਹੀਂ। ਇੱਥੇ ਕਿਹਾ, ਕਹਿਣ ਲੱਗੇ ਵੀ ਮੈਂ ਰੱਬ ਦੀ ਭਗਤੀ ਨਹੀਂ ਕਰ ਸਕਿਆ, ਕਰਮਾਂ ਕਾਂਡਾਂ ਦੇ ਵਿੱਚ ਹੀ ਸਾਰੀ ਉਮਰ ਜਿਹੜੀ ਉਹ ਬਿਤਾ ਦਿੱਤੀ ਹੈ।
ਚਰਚਾ ਕਰ ਮਿਥਿਆ ਅਭਿਮਾਨੀ, ਸਤ ਸੰਗਤ ਪ੍ਰਭੂ ਗਤ ਪ੍ਰਭੂ ਗਤ ਨੈ ਮਾਨੀ।
ਕਹਿਣ ਲੱਗੇ ਨਾ ਮੈਂ ਜੀਵਨ ਦੇ ਵਿੱਚ ਕਦੀ ਸਤ ਸੰਗਤ ਕੀਤੀ, ਨਾ ਮੈਂ ਕਦੀ ਸੱਚੇ ਹਿਰਦੇ ਦੇ ਨਾਲ ਪਰਮਾਤਮਾ ਦਾ ਨਾਮ ਜਪਿਆ। ਕਹਿੰਦੇ ਬਸ ਲੋਕਾਂ ਦੇ ਨਾਲ ਚਰਚਾ ਹੀ ਕਰਦਾ ਰਿਹਾ, ਲੋਕਾਂ ਨੂੰ ਹਰਾਉਂਦਾ ਹੀ ਰਿਹਾ, ਆਪਣੇ ਆਪ ਦੇ ਵਿੱਚ ਹੰਕਾਰੀ ਬਣਿਆ ਰਿਹਾ। ਮੈਂ ਸੋਚਦਾ ਸਾਂ ਵੀ ਮੇਰੇ ਵਰਗਾ ਕੋਈ ਵਿਦਵਾਨ, ਮੇਰੇ ਵਰਗਾ ਕੋਈ ਪੰਡਤ ਜਿਹੜਾ ਇਸ ਦੁਨੀਆ ਤੇ ਨਹੀਂ ਹੈ।
ਤੁਮਰੇ ਬਚ ਪ੍ਰਤਾਪ ਮੈਂ ਜਾਣਿਓ, ਆਪਨੋ ਹਿਰਦਾ ਦ੍ਰਵਤ ਪਹਿਚਾਨਿਓ।
ਸਤਿਗੁਰੂ ਗੁਰੂ ਅਮਰਦਾਸ ਜੀ ਨੂੰ ਕਹਿੰਦਾ ਜੀ ਤੁਹਾਡੇ ਬਚਨ ਸੁਣੇ ਆ ਮੈਂ, ਤੇ ਕਹਿੰਦਾ ਜੀ ਸੱਚ ਕਰਕੇ ਜਾਣਿਓ, ਜੋ ਜੋ ਤੁਸੀਂ ਕਿਹਾ ਨਾ ਉਹ ਮੇਰੇ ਤੇ ਢੁਕਦਾ। ਦਾਸ ਤੇ ਬੇਨਤੀ ਕਰੇ, ਜੇ ਆਪਾਂ ਧਿਆਨ ਨਾਲ ਬਾਣੀ ਪੜ੍ਹਾਂਗੇ ਨਾ, ਜਿੰਨੇ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨੇ ਨਾ, ਜਿੰਨੇ ਸਾਡੇ ਸਾਰੇ ਤੇ ਸਾਡੇ ਤੇ ਹੀ ਢੁਕਦੇ ਆ। ਗੁਰੂ ਸਾਹਿਬ ਨੇ ਕਿਹਾ, ਜਿਨ ਹਰ ਹਿਰਦੈ ਨਾਮ ਨਾ ਵਸਿਓ, ਤਿਨ ਮਾਤ ਕੀਜੈ ਹਰ ਬਾਂਝਾ, ਤਿਨ ਸੁੰਨੀ ਦੇਹ ਫਿਰੈ ਬਿਨ ਨਾਮੈ, ਖਪ ਖਪ ਮੋਏ ਕਰਾਂਝਾ। ਕਿਹਦੇ ਤੇ ਢੁਕਦਾ? ਮੇਰੇ ਤੇ। ਸਤਿਗੁਰੂ ਨੇ ਬਾਣੀ ਦੇ ਵਿੱਚ ਬਚਨ ਕਹੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ, ਬਾਹਰ ਭੇਖ ਅੰਤਰ ਮਲ ਮਾਇਆ, ਸ਼ਬਦ ਨਾਹੀ ਕਛ ਕਰੈ ਛਪਾਇ। ਕਿਹਦੇ ਤੇ ਢੁਕਦਾ? ਮੇਰੇ। ਅਸੀਂ ਬਾਣੀ ਪੜ੍ਹਦੇ ਤੇ ਹਾਂ, ਅਸੀਂ ਕਹਿੰਦੇ ਨਹੀਂ ਨਹੀਂ ਇਹ ਮੇਰੇ ਵਾਸਤੇ ਥੋੜ੍ਹਾ ਹੈ, ਕਿਸੇ ਵਾਸਤੇ। ਜਾਂ ਅਸੀਂ ਬਾਣੀ ਇਸ ਕਰਕੇ ਪੜ੍ਹਦੇ ਹਾਂ ਵੀ ਲੈ ਵੀ ਜੇ ਬਾਣੀ ਪੜ੍ਹਾਂਗਾ, ਜੇ ਮੈਂ ਬਾਣੀ ਪੜ੍ਹਾਂਗਾ ਤੇ ਮੇਰੇ ਮੁੰਡੇ ਨੂੰ ਨੌਕਰੀ ਮਿਲ ਜੇਗੀ, ਜੇ ਮੈਂ ਬਾਣੀ ਪੜ੍ਹਾਂਗਾ ਤੇ ਮੇਰੀ ਧੀ ਨੂੰ ਚੰਗਾ ਰਿਸ਼ਤਾ ਮਿਲ ਜਾਏਗਾ, ਚੰਗਾ ਵਰ ਮਿਲ ਜਾਏਗਾ। ਇਸੇ ਕਰਕੇ ਬਾਣੀ ਅਸੀਂ ਪੜ੍ਹਦੇ ਹਾਂ। ਬਹੁਤਾਤ ਐਸੇ ਨੇ ਜਿਹੜੇ ਇੱਕ ਮਿੱਥ ਕੇ, ਜਾਂ ਇਉਂ ਕਹਿ ਲਓ ਵੀ ਇੱਕ ਸੋਚ ਸੋਚ ਕੇ ਨਾ ਵੀ ਮੈਂ ਆਹ ਕਰਾਂਗਾ ਤੇ ਆਹ ਇੰਨੇ ਦਿਨ ਗੁਰਦੁਆਰੇ ਆਵਾਂਗਾ, ਜਾਂ ਇੰਨੇ ਦਿਨ ਮੈਂ ਗੁਰਦੁਆਰੇ ਦਰਸ਼ਨ ਕਰਨ ਆਵਾਂਗਾ ਤੇ ਮੈਨੂੰ ਆਹ ਮਿਲ ਜਾਏਗਾ, ਜਾਂ ਮੇਰੀ ਆਹ ਮਨੋਕਾਮਨਾਵਾਂ ਪੂਰੀ ਹੋ ਜਾਏ, ਇਸ ਕਰਕੇ ਨਹੀਂ। ਨਹੀਂ, ਚੇਤੇ ਰੱਖਿਆ ਜੇ, ਗੁਰਬਾਣੀ ਇਸ ਕਰਕੇ ਨਹੀਂ ਲਿਖੀ ਹੋਈ। ਹੋ ਸਕਦਾ ਪੰਡਤਾਂ ਦੇ ਉਹ ਕਹਿੰਦੇ ਵੀ ਇੰਨੇ ਦਿਨਾਂ ਮੰਤਰ ਦਾ ਜਾਪ ਕਰ ਲੈ, ਤੇਰਾ ਭਲਾ ਹੋ ਜਾਏਗਾ, ਇੰਨੇ ਦਿਨ ਆਹ ਕਰ ਲੈ, ਇਹ ਤੈਨੂੰ ਆਹ ਮਿਲ ਜਾਏਗਾ। ਇਹ ਪੰਡਤਾਂ ਵਾਲਾ ਕਰਮ ਸੀ। ਗੁਰਬਾਣੀ ਇਸ ਕਰਕੇ ਨਹੀਂ ਲਿਖੀ ਗਈ ਵੀ ਇੰਨੇ ਦਿਨ ਆਹ ਕਰ ਤੇ ਇੰਨੇ ਦਿਨ ਆਹ ਕਰ। ਮੈਂ ਤੇ ਹੋਰ ਵੇਖਿਆ, ਇੱਥੇ ਸਾਡੇ ਬਾਬਿਆਂ ਨੇ ਪਤਾ ਕੀ ਕੀਤਾ? ਸੁਣਿਓ, ਕਹਿੰਦੇ ਜੀ ਇੰਨੇ ਕਰੋੜ ਮੂਲ ਮੰਤਰ ਦੇ ਪਾਠ, ਇੰਨੇ ਕਰੋੜ ਵਾਹਿਗੁਰੂ ਦੇ ਮੰਤਰ ਲਿਖੋ ਲਿਖੋ।
ਇੰਨੇ ਕਰੋੜ ਵਾਹਿਗੁਰੂ ਮੂਲ ਮੰਤਰ ਦੇ ਤੁਸੀਂ ਪਾਠ ਲਿਖ ਕੇ ਸਾਨੂੰ ਭੇਜੋ, ਫਿਰ ਅਸੀਂ ਅਰਦਾਸ ਕਰਾਂਗੇ। ਮੈਂ ਸੋਚਦਾ ਵੀ ਤੁਸੀਂ ਗਿਣਤੀਆਂ ਦੇ ਚੱਕਰਾਂ 'ਚ ਕਿਉਂ ਪਾਉਂਦੇ ਜੇ, ਜਾਂ ਗਿਣਤੀ ਦੇ ਵਿੱਚ ਕਿਉਂ ਪੈਣਾ ਸੀ? ਫਿਰ ਕਹਿੰਦੇ ਤੁਹਾਡੀ ਮਨੋਕਾਮਨਾ ਪੂਰੀ ਹੋਏਗੀ। ਨਹੀਂ, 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 ਇਹ ਨਾ ਕਹੋ ਤੁਹਾਡੀ ਮਨੋਕਾਮਨਾ ਪੂਰੀ ਹੋਏਗੀ, ਤੁਸੀਂ ਕਹੋ ਜਪਜੀ ਸਾਹਿਬ ਦਾ ਇੱਕ ਪਾਠ ਕਰ, ਗੁਰੂ ਨਾਨਕ ਸਾਹਿਬ ਤੈਨੂੰ ਜੀਵਨ ਦੀ ਜੁਗਤੀ ਦੱਸਣਗੇ, ਤੈਨੂੰ ਜੀਵਨ ਜਿਉਣਾ ਦੱਸਣਗੇ। ਤੂੰ ਸੁਖਮਨੀ ਸਾਹਿਬ ਦਾ ਪਾਠ ਕਰ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਸਾਨੂੰ ਦੱਸਦੀ ਹੈ, ਮਿੱਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ, ਪਰ ਤ੍ਰੇ ਰੂਪ ਨਾ ਪੇਖੈ ਨੇਤਰ। ਕੀ ਇਹਦੇ ਅਰਥ ਕੀ ਕਰੋਗੇ? ਪੜ੍ਹੀ ਜਾਓ ਤੁਸੀਂ, ਹਜ਼ਾਰ ਵਾਰੀ ਪੜ੍ਹ ਲਓ, ਤੇ ਜੇ ਮੰਨੋਗੇ ਨਾ, ਪਰ ਤ੍ਰੇ ਰੂਪ ਨਾ ਪੇਖ, ਪਰਾਈ ਇਸਤਰੀ ਦਾ ਰੂਪ ਨਾ ਵੇਖ ਇਹਨਾਂ ਅੱਖਾਂ ਨਾਲ, ਪਰਾਏ ਮਰਦ ਨੂੰ ਨਾ ਤੱਕ ਇਹਨਾਂ ਅੱਖਾਂ ਨਾਲ। ਪਰ ਤ੍ਰੇ ਰੂਪ ਨਾ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ, ਕਰਨ ਨਾ ਸੁਣੈ। ਮੈਂ ਤੇ ਉਹਨਾਂ ਨੂੰ ਵੀ ਚੁਗਲੀਆਂ ਕਰਦਿਆਂ ਹੋਇਆਂ ਆਪਣੇ ਆਪਣੇ ਕੰਨਾਂ ਦੇ ਨਾਲ ਸੁਣਿਆ, ਜਿਹੜੀਆਂ ਸੁਖਮਨੀ ਸਾਹਿਬ ਦੀਆਂ ਲੜੀਆਂ ਦੇ ਪਾਠ ਕਰਦੀਆਂ। ਮੈਨੂੰ ਮਾਫ ਕਰਿਆ ਜੇ, ਗੁੱਸਾ ਨਾ ਕਰਿਆ ਜੇ, ਸੱਚਾਈ ਹੈ। ਉਹ ਵੀ ਨਾਲੇ ਸੁਖਮਨੀ ਸਾਹਿਬ ਦਾ ਪਾਠ ਚੱਲਦਾ ਪਿਆ ਤੇ ਨਾਲੇ ਚੁਗਲੀ ਨਿੰਦਿਆ, ਫਲਾਨਾ ਆਇਆ, ਫਲਾਨਾ ਆਇਆ, ਢਿਮਕਾ ਆਇਆ। ਸਤਿਗੁਰੂ ਕਹਿੰਦੇ ਕਰਨ ਨਾ ਸੁਣੈ ਕਾਹੂ ਕੀ ਨਿੰਦਾ। ਆ ਜਿੰਨੇ ਦੇ ਜਿੰਨੇ ਆਪਾਂ ਕਹਿੰਦੇ ਆ ਵੀ ਲੜੀ ਮੈਂ ਕਰਦਾ, ਲੜੀ ਚ ਪਾਠ, ਮੰਨ ਲਓ ਵੀ ਮੈਂ ਲੜੀ ਸ਼ੁਰੂ ਕੀਤੀ ਹੈ, ਮੈਂ ਕਰਦਾ, ਮੈਂ ਕੀ ਨਿੰਦਿਆ ਕਰਨੀ ਬੰਦ ਕਰਤੀ? ਨਿੰਦਿਆ ਸੁਣਨੀ ਬੰਦ ਕਰਤੀ? ਗੁਰੂ ਸਾਹਿਬ ਤੇ ਰੋਜ਼ ਕਹਿੰਦੇ ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ। ਬੜਾ ਔਖਾ ਜੀ। ਇਹਦਾ ਮਤਲਬ ਇਹ ਆ ਵੀ ਅਸੀਂ ਕੀਤਾ ਤੇ ਜ਼ਰੂਰ, ਉਹੀ ਗੱਲ ਪੰਡਤ ਵਾਲੀ ਗੱਲ ਹੋ ਗਈ, ਅਸੀਂ ਕਰਮਕਾਂਡੀ ਨਾ ਬਣੀਏ। ਗੁਰਬਾਣੀ ਪ੍ਰੈਕਟੀਕਲ ਜੀਵਨ ਮੰਗਦੀ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਪ੍ਰੈਕਟੀਕਲ ਬਣ, ਜੇ ਪ੍ਰੈਕਟੀਕਲ ਨਾ ਬਣਿਆ ਤੇ ਫਿਰ ਕੀ ਹੈ? ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਤ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ ਵਾਲੀ ਗੱਲ ਹੈ। ਪੜ੍ਹੀ ਜਾ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ ਵਾਲੀ ਗੱਲ ਹੈ। ਜੇ ਜੀਵਨ 'ਚ ਤਬਦੀਲੀ ਨਾ ਆਈ, ਜੀਵਨ 'ਚ ਸ਼ੁਭ ਗੁਣ ਨਾ ਆਏ, ਗੁਰੂ ਸਾਹਿਬ ਨੇ ਕਿਹਾ, ਜਦੋਂ ਸਤਿਗੁਰੂ ਨੇ ਸਮਝਾਇਆ ਨਾ, ਕਹਿੰਦਾ ਜੀ, ਕਹਿਣ ਲੱਗੇ ਵੀ ਮੈਂ ਵੇਖਿਆ ਵੀ ਤੁਹਾਡੇ ਬਚਨ ਮੇਰੇ ਹਿਰਦੇ ਦੇ ਵਿੱਚ ਤਬਦੀਲੀ ਜਿਹੜੇ ਉਹ ਲਿਆਉਣ ਵਾਲੇ ਨੇ। ਤੇ ਨਾਲ ਕਿਹਾ, ਕਹਿਣ ਲੱਗੇ ਵੀ ਮੈਂ ਕਦੀ ਸਤ ਸੰਗਤ ਦੇ ਵਿੱਚ ਆਣ ਕੇ ਰੱਬ ਦਾ ਨਾਮ ਨਹੀਂ ਜਪਿਆ, ਮੈਂ ਬਸ ਕੀਤਾ ਕੀ ਹੈ? ਕਹਿਣ ਲੱਗੇ ਵੀ ਸਾਰੀ ਉਮਰ ਚਰਚਾਂ ਦੇ ਵਿੱਚ ਫਸਿਆ ਰਿਹਾ, ਵਹਿਮ ਭਰਮ ਦੇ ਵਿੱਚ ਫਸਿਆ ਰਿਹਾ। ਕਹਿਣ ਲੱਗੇ ਕਦੀ ਵੀ ਮੈਂ ਆਪਣੇ ਹਿਰਦੇ ਦੇ ਵਿੱਚ ਸੱਚੇ ਮਨ ਨਾਲ ਰੱਬ ਨੂੰ ਨਹੀਂ ਸਿਮਰਿਆ ਹੈ।